ਦਰਦਨਾਕ ਭਾਣਾ ਵਾਪਰਿਆ ਜਦੋਂ ਉਸ ਪਰਿਵਾਰ ਦੇ ਵਿੱਚ ਇੱਕ ਬੱਚੇ ਨੇ ਜਨਮ ਲਿਆ। ਬੱਚੇ ਦੀ ਸਿਹਤ ਠੀਕ ਨਹੀਂ ਸੀ, ਜਿਸ ਦੇ ਚਲਦਿਆਂ ਉਸ ਨੂੰ ਅੱਗੇ ਹਸਪਤਾਲ ਰੈਫਰ ਕੀਤਾ ਗਿਆ। ਹਾਲਾਂਕਿ ਪਰਿਵਾਰਿਕ ਮੈਂਬਰ ਖੁਸ਼ ਸੀ ਕਿ ਉਹਨਾਂ ਦੇ ਘਰ ਲੜਕੇ ਦਾ ਜਨਮ ਹੋਇਆ ਹੈ, ਪਰ ਇਹ ਖੁਸ਼ੀਆਂ ਉਸ ਵਕਤ ਮਾਤਮ ਦੇ ਵਿੱਚ ਤਬਦੀਲ ਹੋ ਗਈਆਂ ਜਦੋਂ ਪਰਿਵਾਰਿਕ ਮੈਂਬਰ ਇਸ ਬੱਚੇ ਨੂੰ ਦੂਸਰੇ ਹਸਪਤਾਲ ਰੈਫਰ ਕਰਦੇ ਨੇ, ਕਿਉਂਕਿ ਉਸ ਨੂੰ ਜਦੋਂ ਗੱਡੀ ਦੇ ਵਿੱਚ ਲਿਜਾਇਆ ਜਾਂਦਾ ਹੈ ਤੇ ਗੱਡੀ ਰਸਤੇ ਦੇ ਵਿੱਚ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਕਾਰ ਦੀ ਟੱਕਰ ਹੁੰਦੀ ਹੈ, ਰਸਤੇ ਦੇ ਵਿੱਚ ਗੰਨੇ ਦੇ ਨਾਲ ਭਰੀ ਹੋਈ ਟਰਾਲੀ ਪਲਟ ਜਾਂਦੀ ਹੈ। ਹਨੇਰਾ ਹੁੰਦਾ ਹੈ, ਜਿਸ ਦੇ ਚਲਦਿਆਂ ਟਰਾਲੀ ਨਜ਼ਰ ਨਹੀਂ ਆਉਂਦੀ ਤੇ ਇਹ ਕਾਰ ਸਿੱਧੀ ਟਰਾਲੀ ਦੇ ਵਿੱਚ ਜਾ ਵੱਜਦੀ ਹੈ। ਆਸ਼ਾ ਵਰਕਰ ਦੇ ਗੰਭੀਰ ਸੱਟਾਂ ਲੱਗੀਆਂ ਨੇ ਔਰ ਨਵਜੰਮੇ ਬੱਚੇ ਦੀ ਇਸ ਦਰਦਨਾਕ ਹਾਦਸੇ ਦੇ ਵਿੱਚ ਮੌਤ ਹੋ ਗਈ। ਤਾਂ ਪਰਿਵਾਰ ਦੀਆਂ ਖੁਸ਼ੀਆਂ ਉਸ ਵਕਤ ਮਾਤਮ ਦੇ ਵਿੱਚ ਬਦਲ ਗਈਆਂ ਜਦੋਂ ਉਹਨਾਂ ਦੇ ਨਵਜੰਮੇ ਬੱਚੇ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ। ਤਾਂ ਇਸ ਬੱਚੇ ਦੀ ਸਿਹਤ ਠੀਕ ਨਹੀਂ ਸੀ, ਜਿਸ ਦੇ ਚਲਦਿਆਂ ਇਸ ਨੂੰ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਦੂਸਰੇ ਹਸਪਤਾਲ ਲਿਜਾਇਆ ਜਾ ਰਿਹਾ ਸੀ, ਪਰ ਰਸਤੇ ਦੇ ਵਿੱਚ ਕਾਰ ਹਾਦਸੇ ਦਾ ਸ਼ਿਕਾਰ ਹੋ ਗਈ। ਤਾਂ ਗੰਨੇ ਦੇ ਨਾਲ ਭਰੀ ਟਰਾਲੀ ਪਲਟੀ ਹੁੰਦੀ ਹੈ ਰਸਤੇ ਦੇ ਵਿੱਚ ਔਰ ਉਸ ਤੋਂ ਬਾਅਦ ਪਰਿਵਾਰਿਕ ਮੈਂਬਰ ਇਸ ਗੱਡੀ ਦੇ ਵਿੱਚ ਨਵਜੰਮੇ ਬੱਚੇ ਨੂੰ ਲਿਜਾ ਰਹੇ ਸੀ। ਹਾਲਾਂਕਿ ਮਾਂ ਹਸਪਤਾਲ ਦੇ ਵਿੱਚ ਹੀ ਭਰਤੀ ਸੀ, ਬੱਚੇ ਨੂੰ ਅੱਗੇ ਇਲਾਜ ਦੇ ਲਈ ਲਿਜਾਇਆ ਜਾ ਰਿਹਾ ਸੀ, ਪਰ ਰਸਤੇ ਦੇ ਵਿੱਚ ਇੱਕ ਕਾਰ ਜਾ ਕੇ ਸਿੱਧਾ ਗੰਨੇ ਦੇ ਨਾਲ ਭਰੀ ਹੋਈ ਟਰਾਲੀ ਜਿਹੜੀ ਸੜਕ ਵਿੱਚ ਪਲਟੀ ਹੁੰਦੀ ਹੈ ਉਸ ਦੇ ਵਿੱਚ ਜਾ ਵੱਜਦੀ ਹੈ। ਆਸ਼ਾ ਵਰਕਰ ਦੇ ਸੱਟਾਂ ਵੱਜਦੀਆਂ ਨੇ, ਜਦਕਿ ਨਵਜੰਮੇ ਬੱਚੇ ਦੀ ਮੌਕੇ ਤੇ ਹੀ ਮੌਤ ਹੋ ਗਈ। ਤਾਂ ਉੱਥੇ ਮੌਜੂਦ ਪਰਿਵਾਰਿਕ ਮੈਂਬਰ ਰੋਂਦੇ ਕੁਰਲਾਉਂਦੇ ਵੀ ਨਜ਼ਰ ਆਏ। ਤਾਂ ਦੱਸ ਦਈਏ ਕਿ ਪੁਲਿਸ ਅਧਿਕਾਰੀਆਂ ਨੂੰ ਇਸ ਬਾਬਤ ਸੂਚਨਾ ਦਿੱਤੀ ਗਈ, ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ। ਹਾਲਾਂਕਿ ਇਹਨਾਂ ਕਾਰ ਦੇ ਵਿੱਚ ਸਵਾਰ ਵਿਅਕਤੀਆਂ ਨੂੰ ਤੁਰੰਤ ਹਸਪਤਾਲ ਭਰਤੀ ਕਰਵਾਇਆ ਗਿਆ, ਪਰ ਨਵਜੰਮੇ ਬੱਚੇ ਦੀ ਜਾਨ ਨਹੀਂ ਬਚੀ। ਪਰਿਵਾਰ ਨੇ ਹਾਲੇ ਤੱਕ ਆਪਣੀਆਂ ਖੁਸ਼ੀਆਂ ਵੀ ਢੰਗ ਨਾਲ ਨਹੀਂ ਸੀ ਮਨਾਈਆਂ ਕਿ ਇਹ ਖੁਸ਼ੀਆਂ ਮਾਤਮ ਦੇ ਵਿੱਚ ਤਬਦੀਲ ਹੋ ਗਈਆਂ। ਇੱਕ ਨਵਜੰਮੇ ਬੱਚੇ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ। ਰਾਤ ਦੇ ਹਨੇਰੇ ਦੇ ਵਿੱਚ ਪਰਿਵਾਰਿਕ ਮੈਂਬਰਾਂ ਨੂੰ ਇਹ ਟਰੈਕਟਰ ਟਰਾਲੀ ਜਿਹੜੇ ਸੜਕ ਵਿੱਚ ਪਲਟੇ ਹੋਏ ਸੀ ਇਹ ਨਜ਼ਰ ਨਹੀਂ ਆਏ, ਜਿਸ ਦੇ ਚਲਦਿਆਂ ਇਹ ਸਾਰਾ ਹਾਦਸਾ ਵਾਪਰਿਆ। ਤਾਂ ਇਸ ਬਾਬਤ ਪੁਲਿਸ ਅਧਿਕਾਰੀਆਂ ਦਾ ਕੀ ਕੁਝ ਕਹਿਣਾ ਹੈ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ।
ਹਾਂਜੀ ਸਰ, ਇਹ ਕਿਸ ਤਰ੍ਹਾਂ ਹੋਇਆ ਜੀ ਇਹ ਮਾਮਲਾ ਸਾਰਾ, ਇਹ ਘਟਨਾ ਕਿੱਦਾਂ ਹੋਈ?
ਇਸ ਰਾਤ ਕਰੀਬ 1 ਵਜੇ ਇਹ ਗੰਨੇ ਦੀ ਭਰੀ ਟਰਾਲੀ ਜਾ ਰਹੀ ਸੀ।
ਅੱਛਾ ਜੀ।
ਜੋ ਕਿ ਅਚਾਨਕ ਰੋਡ 'ਤੇ ਪਲਟ ਗਈ।
ਅੱਛਾ ਜੀ।
ਓਵਰਲੋਡ ਹੋਣ ਕਰਕੇ ਤੇ ਉਸ ਤੋਂ ਬਾਅਦ 'ਚ ਪਲਟੀ ਟਰਾਲੀ ਦੇ ਵਿੱਚ ਜਿਹੜੀ ਹੈ ਕਾਰ ਇਹ ਆ ਕੇ ਟਕਰਾਈ ਹੈ ਤੇ ਜੋ ਬੱਚੇ ਨੂੰ ਲੈ ਕੇ ਜਾ ਰਹੇ ਸੀ ਹਸਪੀਟਲ, ਮੁਕੰਦਪੁਰ ਹਸਪੀਟਲ ਤੋਂ ਉਹਨਾਂ ਨੂੰ ਰੈਫਰ ਕੀਤਾ ਸੀ।
ਅੱਛਾ ਜੀ। ਇਹ ਨਿਊ ਬੋਰਨ ਬੱਚਾ ਸੀਗਾ ਜੀ?
ਹਾਂਜੀ, ਨਿਊ ਬੋਰਨ ਸੀ।
ਤੇ ਉਹ ਫਿਰ ਇੱਥੇ ਕਿਸ ਤਰ੍ਹਾਂ ਇਹ ਵੱਜ ਗਈ ਜੀ?
ਇਹ ਟਰਾਲੀ ਪਲਟੀ ਹੋਣ ਕਰਕੇ ਉਹ ਜਲਦੀ ਸੀਗੇ, ਹਸਪੀਟਲ ਜਾਣਾ ਸੀ ਉਹਨਾਂ ਨੂੰ, ਅੱਗੇ ਦਿਖਾਈ ਨਹੀਂ ਦਿੱਤਾ, ਇਸ ਕਰਕੇ ਵਿੱਚ ਵੱਜ ਗਈ ਹੈ ਜੇ ਟਰਾਲੀ ਟਕਰਾ ਗਈ ਕਾਰ।
ਤੇ ਬੱਚਾ ਕਿੱਦਾਂ ਹੈ ਜੀ ਜਿਹੜਾ ਨਿਊ ਬੋਰਨ?
ਤੇ ਬੱਚਾ ਚਿੱਟ ਸਾਨੂੰ ਬਰੋਡ ਡੈੱਡ ਦੀ ਆ ਗਈ ਸੀ ਹਸਪੀਟਲ ਤੋਂ ਕਿ ਉਹਦੀ ਡੈਥ ਹੋ ਗਈ ਹੈ। ਬਾਕੀ
ਉਹਨਾਂ ਦੀ ਮਾਤਾ?
ਉਹਦੀ ਮਾਤਾ ਜਿਹੜੀ ਸੀਗੀ, ਉਹ ਉਹਦੇ ਫਾਦਰ ਦੇ ਥੋੜ੍ਹੀ ਸੱਟ ਲੱਗੀ, ਉਹਨਾਂ ਨੂੰ ਰੈਫਰ ਕਰਤਾ ਸੀ ਨਵੇਂ ਸ਼ਹਿਰ ਦਾ, ਜਿਨ੍ਹਾਂ ਨਾਲ ਫੋਨ 'ਤੇ ਗੱਲ ਕੀਤੀ ਹੈ ਤੇ ਬਾਕੀ ਜਾ ਕੇ ਦੇਖਦੇ ਹਾਂ। ਹਾਂਜੀ।
ਮਤਲਬ ਉਹ ਵੀ ਜ਼ਖਮੀ ਹੈ?
ਹਾਂਜੀ, ਉਹ ਵੀ ਜ਼ਖਮੀ ਹੈ, ਇੱਕ ਆਸ਼ਾ ਵਰਕਰ ਸੀ ਉਹਦੇ ਵਿੱਚ।
ਇਹ ਕਿੱਥੋਂ ਦੇ ਨੇ ਜੀ?
ਇਹ ਬਖਲੌਰ ਦੇ ਨੇ ਜੀ।
ਤੋਂ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ?
ਹਸਪੀਟਲ ਜਾ ਰਹੇ ਹਾਂ ਜੀ, ਉਸ ਤੋਂ ਬਾਅਦ 'ਚ ਅਗਲੀ ਕਾਰਵਾਈ ਦੇਖਦੇ ਹਾਂ। ਟਰਾਲੇ ਨੂੰ ਇਹਨੂੰ ਪਾਸੇ ਕਰਵਾ ਕੇ ਰੋਡ ਨੂੰ ਕਲੀਅਰ ਕੀਤਾ ਜਾਊਗਾ।